ਸ਼੍ਰੀ ਦਰਬਾਰ ਸਾਹਿਬ ਬਾਹਰ ਸੇਵਾ ਦੌਰਾਨ ਸੁਖਬੀਰ ਬਾਦਲ ਤੇ ਗੋਲੀ ਚੱਲੀ ਹੈ, ਜਿਸ ਦੀ ਸਿੱਧੀ ਸਿੱਧ ਫੁਟੇਜ ਸਾਡੇ ਸਾਹਮਣੇ ਆ ਚੁੱਕੀ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਕ ਸਿੱਖ ਬਜ਼ੁਰਗ ਪਹਿਲੇ ਸੁਖਬੀਰ ਸਿੰਘ ਬਾਦਲ ਵੱਲ ਜਾ ਰਿਹਾ ਹੈ ਤੇ ਇੱਕੋ ਦਮ ਆਪਣੀ ਬੰਦੂਕ ਬਾਹਰ ਕੱਢਦੇ ਹਨ ਤੇ ਗੋਲੀ ਚੱਲਣ ਲੱਗਦੀ ਹੈ। ਤਾਂ ਉਸੇ ਟਾਈਮ ਸੁਖਬੀਰ ਬਾਦਲ ਕੋਲ ਸਿੱਖ ਵਿਅਕਤੀ ਨੇ ਉਸ ਬਜ਼ੁਰਗ ਵਿਅਕਤੀ ਦੇ ਹੱਥ 'ਚੋਂ ਸਿੱਧਾ ਗੋਲੀ ਨੂੰ ਉੱਪਰ ਕੀਤਾ ਤੇ ਸਾਰਿਆਂ ਨੇ ਆ ਕੇ ਉਸ ਨੂੰ ਦਬੋਚ ਲਿਆ। ਲੇਕਿਨ ਬਹੁਤ ਵੱਡੀ ਘਟਨਾ ਕਿ ਦਰਬਾਰ ਸਾਹਿਬ 'ਚ ਬੈਠੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣੀ ਬਹੁਤ ਵੱਡੀ ਘਟਨਾ ਹੈ। ਸਾਹਿਬ ਵੱਲੋਂ ਲਗਾਈ ਗਈ ਸੇਵਾ ਤਹਿਤ ਦੂਜੇ ਦਿਨ ਵੀ ਸੇਵਾ ਕਰਦਿਆਂ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾਦਾਰ ਵਜੋਂ ਬੈਠੇ ਹੋਏ ਸਨ। ਇਸ ਦੌਰਾਨ ਕਿਸੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਇਸ ਹਮਲੇ ਦੇ ਨਾਲ ਹੀ ਇੰਟੈਲੀਜੈਂਸ ਏਜੰਸੀਆਂ ਤੇ ਵੱਡਾ ਸਵਾਲ ਵੀ ਖੜਾ ਹੋ ਗਿਆ ਹੈ। ਸੁਖਬੀਰ ਸਿੰਘ ਬਾਦਲ ਇਸ ਵੇਲੇ ਦੇਸ਼ ਦੇ ਵੱਡੇ ਸਿੱਖ ਆਗੂ ਹਨ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸੇਵਾ ਕਰਨ ਦੋ ਦਿਨ ਤੋਂ ਜਨਤਕ ਥਾਵਾਂ ਤੇ ਬੈਠ ਰਹੇ ਹਨ। ਇਸ ਦੌਰਾਨ ਸੁਖਬੀਰ ਬਾਦਲ ਦੀ ਸੁਰੱਖਿਆ ਲਈ ਇੰਟੈਲੀਜੈਂਸ ਏਜੰਸੀਆਂ ਨੂੰ ਵੀ ਭੱਬਾ ਭਾਰ ਰਹਿਣਾ ਚਾਹੀਦਾ ਸੀ। ਸੋ ਬਹੁਤ ਹੀ ਵੱਡੀ ਘਟਨਾ ਇਸ ਟਾਈਮ ਉਥਲ ਪੁਥਲ ਮਚ ਚੁੱਕੀ ਹੈ ਕਿ ਬਹੁਤ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲਣਾ ਬਹੁਤ ਵੱਡੀ ਘਟਨਾ ਵੱਲ ਇਸ਼ਾਰਾ ਦਿੰਦਾ ਹੈ।
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਹਾਂਜੀ ਹਾਂਜੀ ਹਾਂਜੀ।
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ 'ਚ ਲੈ ਲਿਆ ਗਿਆ ਸਰ?
ਕਿ- ਕਿ-
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ ਬੰਦੇ ਦੀ? ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਸ਼੍ਰੀ ਦਰਬਾਰ ਸਾਹਿਬ ਬਾਹਰ ਸੇਵਾ ਦੌਰਾਨ ਸੁਖਬੀਰ ਬਾਦਲ ਤੇ ਗੋਲੀ ਚੱਲੀ ਹੈ, ਜਿਸ ਦੀ ਸਿੱਧੀ ਸਿੱਧ ਫੁਟੇਜ ਸਾਡੇ ਸਾਹਮਣੇ ਆ ਚੁੱਕੀ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਕ ਸਿੱਖ ਬਜ਼ੁਰਗ ਪਹਿਲੇ ਸੁਖਬੀਰ ਸਿੰਘ ਬਾਦਲ ਵੱਲ ਜਾ ਰਿਹਾ ਹੈ ਤੇ ਇੱਕੋ ਦਮ ਆਪਣੀ ਬੰਦੂਕ ਬਾਹਰ ਕੱਢਦੇ ਹਨ ਤੇ ਗੋਲੀ ਚੱਲਣ ਲੱਗਦੀ ਹੈ। ਤਾਂ ਉਸੇ ਟਾਈਮ ਸੁਖਬੀਰ ਬਾਦਲ ਕੋਲ ਸਿੱਖ ਵਿਅਕਤੀ ਨੇ ਉਸ ਬਜ਼ੁਰਗ ਵਿਅਕਤੀ ਦੇ ਹੱਥ 'ਚੋਂ ਸਿੱਧਾ ਗੋਲੀ ਨੂੰ ਉੱਪਰ ਕੀਤਾ ਤੇ ਸਾਰਿਆਂ ਨੇ ਆ ਕੇ ਉਸ ਨੂੰ ਦਬੋਚ ਲਿਆ। ਲੇਕਿਨ ਬਹੁਤ ਵੱਡੀ ਘਟਨਾ ਕਿ ਦਰਬਾਰ ਸਾਹਿਬ 'ਚ ਬੈਠੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣੀ ਬਹੁਤ ਵੱਡੀ ਘਟਨਾ ਹੈ।
ਸਾਹਿਬ ਵੱਲੋਂ ਲਗਾਈ ਗਈ ਸੇਵਾ ਤਹਿਤ ਦੂਜੇ ਦਿਨ ਵੀ ਸੇਵਾ ਕਰਦਿਆਂ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾਦਾਰ ਵਜੋਂ ਬੈਠੇ ਹੋਏ ਸਨ। ਇਸ ਦੌਰਾਨ ਕਿਸੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਇਸ ਹਮਲੇ ਦੇ ਨਾਲ ਹੀ ਇੰਟੈਲੀਜੈਂਸ ਏਜੰਸੀਆਂ ਤੇ ਵੱਡਾ ਸਵਾਲ ਵੀ ਖੜਾ ਹੋ ਗਿਆ ਹੈ। ਸੁਖਬੀਰ ਸਿੰਘ ਬਾਦਲ ਇਸ ਵੇਲੇ ਦੇਸ਼ ਦੇ ਵੱਡੇ ਸਿੱਖ ਆਗੂ ਹਨ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸੇਵਾ ਕਰਨ ਦੋ ਦਿਨ ਤੋਂ ਜਨਤਕ ਥਾਵਾਂ ਤੇ ਬੈਠ ਰਹੇ ਹਨ। ਇਸ ਦੌਰਾਨ ਸੁਖਬੀਰ ਬਾਦਲ ਦੀ ਸੁਰੱਖਿਆ ਲਈ ਇੰਟੈਲੀਜੈਂਸ ਏਜੰਸੀਆਂ ਨੂੰ ਵੀ ਭੱਬਾ ਭਾਰ ਰਹਿਣਾ ਚਾਹੀਦਾ ਸੀ। ਸੋ ਬਹੁਤ ਹੀ ਵੱਡੀ ਘਟਨਾ ਇਸ ਟਾਈਮ ਉਥਲ ਪੁਥਲ ਮਚ ਚੁੱਕੀ ਹੈ ਕਿ ਬਹੁਤ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲਣਾ ਬਹੁਤ ਵੱਡੀ ਘਟਨਾ ਵੱਲ ਇਸ਼ਾਰਾ ਦਿੰਦਾ ਹੈ।
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ ਆਇਆ?
ਹਾਂਜੀ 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 ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ।
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਕੀ ਹੋਇਆ ਕੀ? ਥੋੜਾ ਬਰੀਫ ਕਰ ਦਿਓ ਜੀ।
ਹਿਰਾਸਤ 'ਚ ਲੈ ਲਿਆ ਗਿਆ ਸਰ?
ਕਿਰ- ਕਿਰ- ਇਹ- ਇਹਦੇ-
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ?
ਦੀ ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।